ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਕਿਰਤੀਓ, ਇੱਕ ਹੋ ਜਾਓ।
ਇੱਕ ਹੋ ਜਾਓ, ਇੱਕ ਹੋ ਜਾਓ।
ਦੇਸ਼ ਭਰ ਦੇ ਕਿਰਤੀਓ, ਇੱਕ ਹੋ ਜਾਓ।
ਇੱਕ ਹੋ ਜਾਓ, ਇੱਕ ਹੋ ਜਾਓ।
ਦੇਸ਼ ਭਰ ਦੇ ਮਿਹਨਤਕਸ਼ ਲੋਕੋ, ਇੱਕ ਹੋ ਜਾਓ।
ਇੱਕ ਹੋ ਜਾਓ, ਇੱਕ ਹੋ ਜਾਓ।
ਕਾਰਪੋਰੇਟ ਸਰਕਾਰਾਂ ਦਾ ਬੇੜਾ ਗਰਕ।
ਬੇੜਾ ਗਰਕ, ਬੇੜਾ ਗਰਕ।
ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਹ ਗਰੀਬ ਲੋਕਾਂ ਦੀ ਕਹਿੰਦਾ ਰੱਤ ਜਿਹੜੀ ਆ, ਇਹ ਮੈਨੂੰ ਦਿਸਦੀ ਆ। ਅੱਜ ਵੀ ਉਹੀ ਹੈ ਨਾ। ਅੱਜ ਵੀ ਤੁਸੀਂ ਵੇਖੋ, ਦਿਨ ਰਾਤ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਨੂੰ ਵੀ, ਹਨੇਰਿਆਂ ਦੇ ਵਿੱਚ ਵੀ ਮਿਹਨਤ ਕਰ ਕਰਕੇ ਆਪਦੇ ਪਰਿਵਾਰ ਪਾਲਦੇ ਆ। ਤੇ ਪਰ ਉਹ ਮਾਲਕ ਭਾਗੋ ਸਾਡਾ ਸਾਰਾ ਕੁਝ ਹੀ ਲੁੱਟ ਕੇ ਲੈ ਜਾਂਦੇ, ਸਾਰਾ ਕੁਝ ਹੀ ਲੈ ਜਾਂਦੇ। ਇੱਥੇ ਲੋਕ ਬਹੁਤ ਕਮੈਂਟ ਕਰਦੇ ਹੁੰਦੇ ਆ ਸੋਸ਼ਲ ਮੀਡੀਆ ਤੇ ਵੀ ਉਤਰਾਂ ਵੀ, ਯਾਰ ਕਿਸਾਨਾਂ ਨੂੰ ਤਾਂ ਸਾਰਾ ਕੁਝ ਹੀ ਮਾਫ ਆ, ਇਹ ਕਿਹੜਾ ਟੈਕਸ ਦਿੰਦੇ ਆ, ਇਹਨਾਂ ਨੂੰ ਸਬਸਿਡੀਆਂ ਮਿਲਦੀਆਂ। ਪਰ ਮੇਰੇ ਵੀਰੋ, ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਦੁਕਾਨਦਾਰ ਆ, ਜਿਹੜਾ ਮਿਹਨਤਕਸ਼ ਲੋਕ ਕੋਈ ਵੀ ਆ, ਉਹ ਸਾਰੇ ਅਸੀਂ ਟੈਕਸ ਦਿੰਦੇ ਸਾਰੇ। ਆ ਸਵੇਰੇ ਜਦੋਂ ਬੀਬੀਆਂ ਉੱਠ ਕੇ ਚਾਹ ਬਾਲਦੀਆਂ ਨਾ, ਅੱਗ ਬਾਲਦੀਆਂ, ਚਾਹ ਧਰਦੀਆਂ ਜਦੋਂ ਤੜਕੇ ਉੱਠ ਕੇ, ਤੇ ਜਦੋਂ ਡੱਬੀ ਦੀ ਸੀਖ ਐ ਕਰਕੇ ਲਾਉਂਦੀਆਂ, ਤੇ ਉਹ ਜਿਹੜੀ ਡੱਬੀ ਲੈ ਕੇ ਆਂਦੀ ਨਾ, ਉੱਤੇ ਵੀ ਟੈਕਸ ਗਿਆ ਹੁੰਦਾ। ਜਿਹੜੇ ਪਤੀਲੇ ਦੇ ਵਿੱਚ ਪਾਣੀ ਪਾ ਕੇ ਚੁੱਲ੍ਹੇ ਤੇ ਧਰਦੀਆਂ, ਉਹਦਾ ਵੀ ਟੈਕਸ ਗਿਆ। ਜਿਹੜੀ ਉਹਦੇ ਵਿੱਚ ਰਾਸ਼ਨ ਪਾਇਆ, ਪੱਤੀ, ਖੰਡ, ਉਹਦੇ ਤੇ ਵੀ ਟੈਕਸ ਗਿਆ। ਤੇ ਜਿਹੜੀ ਪੋਣੀ ਦੇ ਨਾਲ ਚਾਹ ਪੁਣਦੇ ਆ ਨਾ, ਉੱਤੇ ਵੀ ਪੋਣੀ ਦਾ ਵੀ ਟੈਕਸ ਦਿੱਤਾ। ਤੇ ਜਿਹੜੇ ਗਲਾਸ 'ਚ ਪਾ ਕੇ ਪੀਂਦੇ ਆ, ਉਹਦਾ ਵੀ ਟੈਕਸ ਦਿੱਤਾ। ਗੱਲ ਕੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤੇ ਰਾਤ ਨੂੰ ਸੁੱਤੇ ਪਏ ਵੀ ਟੈਕਸ ਦਿੰਦੇ ਅਸੀਂ। ਰਾਤ ਨੂੰ ਜਿਹੜੇ ਤੁਸੀਂ ਬੈੱਡ ਤੇ ਪੈਂਦੇ ਆ ਨਾ, ਉਹ ਬੈੱਡ ਜਿੱਦੇ ਲੈ ਕੇ ਆਂਦਾ ਸੀ, ਉਹਦਾ ਵੀ ਟੈਕਸ ਦਿੱਤਾ। ਜਿਹੜਾ ਤੁਸੀਂ ਬਿਸਤਰਾ ਵਿਛਾਉਂਦੇ ਆ, ਉਹਦਾ ਵੀ ਟੈਕਸ ਗਿਆ। ਤੇ ਜਿਹੜਾ ਛੱਤ ਤੇ ਪੱਖਾ ਚੱਲਦਾ, ਉਹਦਾ ਵੀ ਟੈਕਸ ਗਿਆ। ਤੇ ਇੰਨਾ ਯਾਰ ਟੈਕਸ ਦੇਈ ਜਾਂਦੇ ਸਵੇਰ ਤੋਂ ਲੈ ਕੇ ਸੁੱਤੇ।